ਸਤਿ ਸ਼੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਪਹਿਲਗਾਮ ਹਮਲੇ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਜਿਹੜੇ ਸਬੰਧ ਸੀ ਕਾਫੀ ਵਿਗੜ ਗਏ ਸੀ, ਪਰ ਅਮਰੀਕਾ ਨੇ ਵਿੱਚ ਪੈ ਕੇ ਸਮਝੌਤਾ ਵੀ ਕਰਾ ਦਿੱਤਾ। ਪਰ ਉਸ ਸਮਝੌਤੇ ਦੇ ਨਾਲ ਬਹੁਤ ਸਾਰੇ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ ਸੀ। ਜਦੋਂ ਬਾਰਡਰ ਤੇ ਜੰਗ ਵਰਗੇ ਜਿਹੜੇ ਹਾਲਾਤ ਬਣ ਗਏ ਸੀ ਤਾਂ ਬਹੁਤ ਸਾਰੇ ਲੋਕਾਂ ਨੂੰ ਬਾਰਡਰ ਤੋਂ ਉਠਾ ਕੇ ਸੇਫ ਜਗ੍ਹਾ ਤੇ ਭੇਜ ਦਿੱਤਾ ਸੀ। ਤਾਂ ਹੁਣ ਦੋਵਾਂ ਦੇਸ਼ਾਂ ਦੇ ਵਿੱਚ ਇੱਕ ਸਮਝੌਤਾ ਹੋਇਆ। ਸਮਝੌਤੇ ਦੌਰਾਨ ਸਬੰਧ ਹੈ ਜਿਹੜੇ ਠੀਕ ਵੀ ਹੋਏ ਨੇ। ਹੁਣ ਇੱਕ ਗੱਲ ਹੈ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਦੱਸ ਦਈਏ ਕਿ ਜਿਹੜੇ ਲੋਕ ਝੋਨੇ ਕਣਕ ਦੀ ਖੇਤੀ ਨੂੰ ਛੱਡ ਕੇ ਸਬਜ਼ੀ ਦੀ ਖੇਤੀ ਕਰਨ ਲੱਗ ਪਏ ਸਨ, ਠੇਕੇ ਤੇ ਜ਼ਮੀਨਾਂ ਲਈਆਂ ਹੋਈਆਂ ਸੀ, ਉਹਨਾਂ ਲੋਕਾਂ ਦੀ ਜਿਹੜੀ ਰੋਜੀ ਰੋਟੀ ਤੇ ਕਾਫੀ ਜ਼ਿਆਦਾ ਅਸਰ ਪਿਆ ਹੈ। ਉਹਨਾਂ ਲੋਕਾਂ ਦੇ ਉੱਪਰ ਜੰਗ ਦਾ ਜਦੋਂ ਮਾਹੌਲ ਬਣ ਗਿਆ ਸੀ ਤਾਂ ਉਹਨਾਂ ਦਾ ਉਹਨਾਂ ਨੂੰ ਬਾਰਡਰ ਤੋਂ ਉਠਾ ਦਿੱਤਾ ਸੀ। ਤਾਂ ਜਦੋਂ ਬਾਰਡਰ ਤੋਂ ਉੱਠ ਕੇ ਸੇਫ ਜਗ੍ਹਾ ਤੇ ਚਲੇ ਗਏ ਸੀ, ਦੁਬਾਰਾ ਉੱਥੇ ਜਾ ਕੇ ਜਿਹੜਾ ਉਹਨਾਂ ਦਾ ਹਜੇ ਵੀ ਕੰਮਕਾਰ ਆ ਉਹ ਸ਼ੁਰੂ ਨਹੀਂ ਹੋਇਆ। ਇਸ ਮੌਕੇ ਸਬਜ਼ੀਆਂ ਦੀ ਕਾਸ਼ਤ ਕਰਨ ਵਾਲੇ ਪ੍ਰਕਾਸ਼ ਸਿੰਘ ਵੱਲੋਂ ਦਿੱਤੀ ਜਾਣਕਾਰੀ ਅਨੁਸਾਰ ਫਰੀਦਕੋਟ ਜ਼ਿਲ੍ਹੇ ਦੇ ਕੁਝ ਪਿੰਡਾਂ 'ਚ ਗੋਭੀ, ਟਮਾਟਰ ਦੀ ਖੇਤੀ ਬਹੁਤ ਜ਼ਿਆਦਾ ਏਕੜ 'ਚ ਕੀਤੀ ਜਾਂਦੀ ਸੀ, ਜਿਸ ਤਹਿਤ ਪੂਰੇ ਕੰਘਿਆਣਾ ਪਿੰਡ 'ਚ ਸਾਰੀ ਸਬਜ਼ੀ ਦੀ ਕਾਸ਼ਤ ਹੋ ਰਹੀ ਹੋ ਰਹੀ ਹੈ। ਖਾਸ ਕਰਕੇ ਆਮ ਲੋਕ ਠੇਕੇ ਤੇ ਜ਼ਮੀਨ ਲੈ ਕੇ ਉਕਤ ਸਬਜ਼ੀ ਦੀ ਕਾਸ਼ਤ ਕਰ ਰਹੇ ਹਨ। ਉਹਨਾਂ ਦੀ ਟਮਾਟਰ ਦੀ ਫਸਲ ਬਿਲਕੁਲ ਤਿਆਰ ਸੀ ਹੋ ਚੁੱਕੀ ਸੀ, ਜਿਸ ਨੂੰ ਖਰੀਦਦਾਰੀ ਦੇ ਲਈ ਜੰਮੂ ਵਿਖੇ ਭੇਜਿਆ ਜਾਂਦਾ ਸੀ। ਤਾਂ ਸ਼੍ਰੀਨਗਰ ਤੇ ਜੰਮੂ ਦੇ ਵਿੱਚ ਮਾਹੌਲ ਤਣਾਅਪੂਰਨ ਹੋਣ ਕਾਰਨ ਜਿਹੜੀ ਟਮਾਟਰ ਦੀ ਖੇਤੀ ਹੈ, ਕਾਸ਼ਤਕਾਰ ਹੈ, ਉਹ ਜਿਹੜੀ ਵਿਕਰੀ ਹੈ ਬੰਦ ਹੋ ਚੁੱਕੀ ਹੈ, ਜਿਸ ਦੇ ਚੱਲਦੇ ਇਹਨਾਂ ਲੋਕਾਂ ਨੂੰ ਭਾਰੀ ਜਿਹੜਾ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ। ਕੀ ਕੁਝ ਕਿਹਾ ਸਬਜ਼ੀ ਕਾਸ਼ਤਕਾਰਾਂ ਨੇ, ਆਓ ਸੁਣਦੇ ਹਾਂ।
ਇਹੀ ਸਬਜ਼ੀਆਂ ਦੀ ਖੇਤੀ ਕਰਦੇ ਹਾਂ। ਸਾਡੇ ਜਿਹੜੇ ਬਜ਼ੁਰਗ ਆ ਜਿਹੜੇ ਉਹ ਕਰਦੇ ਹੁੰਦੇ ਸੀ ਅਤੇ ਹੌਲੀ ਹੌਲੀ ਜਿਹੜਾ ਅਸੀਂ ਵੀ ਨਾਲ ਕਰਨ ਲੱਗ ਗਏ ਜੀ।
ਕਾਹਦੀ ਕਾਹਦੀ
ਅਸੀਂ ਸਬਜ਼ੀਆਂ ਦੀ ਖੇਤੀ ਕਰਦੇ ਹਾਂ ਜੀ, ਗੋਭੀ ਅਤੇ ਜ਼ਿਆਦਾ ਟਮਾਟਰ ਜੀ ਜ਼ਿਆਦਾਤਰ।
ਸਬਜ਼ੀ? ਟਮਾਟਰ ਨੂੰ ਇਸ ਵਾਰੀ ਕੀ ਦਿੱਕਤ ਆ ਗਈ ਹੈ?
ਟਮਾਟਰ ਨੂੰ ਆਹ ਜਿਹੜਾ ਰੌਲਾ ਪਿਆ ਜੀ ਜੰਗ ਦਾ ਜੀ, ਇਹਦਾ ਜ਼ਿਆਦਾ ਨੁਕਸਾਨ ਹੈ ਜੀ ਇਹਦਾ, ਕਿਉਂਕਿ ਇਸ ਨਾਲ ਟਮਾਟਰ ਪਹਿਲਾਂ ਕੰਮ ਵਧੀਆ ਚੱਲ ਪਿਆ ਸੀ, ਆਪਣਾ ਤਿੰਨ ਚਾਰ ਸੌ ਰੁਪਈਏ ਕਰੇਟ ਜਿਹੜਾ ਸਾਢੇ ਤਿੰਨ ਸੌ ਰੁਪਈਏ ਕਰੇਟ ਵਧੀਆ ਚੱਲਦਾ ਸੀ, ਅਤੇ ਮੁੜ ਕੇ ਆ ਜੰਗ ਦਾ ਰੌਲਾ ਪਿਆ, ਜਿਹੜਾ ਵਪਾਰੀ ਵਰਗ ਹੈ ਉਹ ਬੰਦ ਹੋ ਗਿਆ ਹੋਣਾ। ਜਿਹੜੇ ਡਰਾਈਵਰ ਵੀਰ ਸੀ ਉਹ ਵੀ ਨਹੀਂ ਮਾਲ ਲੈ ਕੇ, ਕਿਉਂਕਿ ਜ਼ਿਆਦਾ ਮਾਲ ਜੰਮੂ ਕਸ਼ਮੀਰ ਅਤੇ ਸ਼੍ਰੀਨਗਰ ਜਾਂਦੇ ਸੀ ਅਤੇ ਉੱਧਰ ਹੀ ਜ਼ਿਆਦਾ ਰੌਲਾ ਸੀ, ਇਸ ਕਰਕੇ ਤੜਵਾਈ ਨਹੀਂ ਹੋਇਆ ਖੇਤਾਂ ਦੇ ਵਿੱਚ। ਅਤੇ ਜਦੋਂ ਥੋੜ੍ਹਾ ਬਹੁਤਾ ਫੈਸਲਾ ਮਾੜਾ ਮੋਟਾ ਹੋਇਆ, ਜੰਗ ਦਾ ਹਟਿਆ, ਉਸ ਤੋਂ ਬਾਅਦ ਜਿਹੜੀ ਬੇਮੌਸਮੀ ਵਰਖਾ ਜਿਹੜੀ ਉਹ ਦੋ ਚਾਰ ਵਾਰੀ ਲਗਾਤਾਰ ਹੀ ਪੈ ਗਈ ਇੱਥੇ, ਗੜਿਆਂ ਦੀ ਵੀ ਮਾਰ ਪਈ ਅਤੇ ਇਹਦੇ ਨਾਲ ਖੇਤਾਂ ਵਿੱਚ ਹੀ ਖਰਾਬ ਹੋ ਗਏ ਟਮਾਟਰ।
ਜੰਮੂ ਕਸ਼ਮੀਰ ਵਾਲੇ ਪਾਸੇ ਹੀ ਜਾਣੋ ਬੰਦ ਹੋਇਆ ਕਿ ਹੋਰ ਪਾਸੇ ਵੀ?
ਨਹੀਂ, ਹੋਰ ਪਾਸੇ ਬੰਦ ਹੋਇਆ, ਡਰਾਈਵਰ ਵੀ ਆਉਂਦੇ ਨਹੀਂ ਸੀ, ਨਾ ਹੀ ਵਪਾਰੀ ਕੋਈ ਆਇਆ ਸੀ।
ਕੀ ਕਿ- ਕਿਲੋ ਦੇ ਰੇਟ ਦਾ ਕੀ ਹੁਣ ਹੈਗਾ ਵਿਕਦਾ ਪਿਆ ਮਾਰਕੀਟ 'ਚ ਤੇ ਤੁਹਾਡੇ ਕੋਲੋਂ ਕੀ ਜਾਂਦਾ?
ਹੁਣ ਤਾਂ ਜਿਹੜਾ ਮੰਡੀਆਂ ਦੇ ਵਿੱਚ ਹੈ ਜੀ, ਇਹ ਤਾਂ ਆ ਜਿਹੜਾ ਅੱਜ ਦਾ ਰੇਟ ਹੈ ਜੀ ਉਹ ਬਹੁਤ ਹੀ ਖਰਾਬ, ਥੱਲੇ ਰੇਟ, ਬਹੁਤ ਘੱਟ ਰੇਟ ਹੈ ਜੀ, ਜਿਹੜਾ ਅੱਸੀ ਤੋਂ ਨੱਬੇ ਰੁਪਈਏ, ਸੱਤਰ ਰੁਪਈਏ ਪ੍ਰਤੀ ਕਰੇਟ ਦੇ ਹਿਸਾਬ ਨਾਲ ਅੱਜ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਟਮਾਟਰ ਵਿਕਿਆ ਜੀ, ਜਿਹੜੇ ਸਾਡੇ ਪਿੰਡੋਂ ਗੱਡੀਆਂ ਗਈਆਂ ਸੀ।
ਕਿੰਨਾ?
ਪੰਜਾਹ ਰੁਪਈਏ ਪ੍ਰਤੀ ਕਰੇਟ ਦਾ ਕਿਰਾਇਆ ਜੀ, ਤੀਹ ਤੋਂ ਪੈਂਤੀ ਰੁਪਈਏ ਲੇਬਰ ਦਾ ਖਰਚਾ ਜੀ, ਅੱਸੀ ਰੁਪਈਏ ਦਾ ਖਰਚਾ ਪੰਜਾਬ ਪੰਜਾਬ ਦੇ ਵਿੱਚ ਪੈ ਜਾਂਦਾ ਜੇਕਰ ਮੰਡੀ ਦੇ ਵਿੱਚ ਲੈ ਕੇ ਜਾਈਏ।
ਤੁਹਾਡਾ ਟਮਾਟਰ ਇੱਥੋਂ ਕਿੱਥੇ ਕਿੱਥੇ ਜਾਂਦਾ?
ਸਾਡਾ ਟਮਾਟਰ ਜੀ ਜ਼ਿਆਦਾਤਰ ਜੰਮੂ ਕਸ਼ਮੀਰ, ਸ੍ਰੀਨਗਰ ਇੱਧ ਇੱਧਰ ਜਾਂਦਾ ਜੀ, ਅਤੇ ਜਿਹੜਾ ਪੰਜਾਬ ਦੇ ਵਿੱਚ ਜਾਂਦਾ ਮੰਡੀਆਂ 'ਚ ਜਲੰਧਰ, ਲ ਲੁਧਿਆਣਾ ਅਤੇ ਅੰਮ੍ਰਿਤਸਰ ਜੀ, ਉਹ ਵੀ ਅਗਾਂਹ ਵਪਾਰੀ ਭਰਤੀ ਕਰਦੇ, ਜਾਂਦਾ ਉੱਧਰ ਹੀ ਹੈ ਜੀ।
ਦੇਸ਼ ਦੇ ਹੋਰ ਹੋਰ ਜਗ੍ਹਾ ਤੇ ਵੀ ਜਾਂਦਾ?
ਨਹੀਂ, ਪਹਿਲਾਂ ਇੱਕ ਦੋ ਸਾਲ rajsthan ਅਤੇ ਹਰਿਆਣਾ, ਹਾਂਸੀ, ਦਿੱਲੀ ਦਿੱਲੀ ਵੀ ਚੱਲਦਾ ਵਿੱਚ ਕਾਫੀ, ਇਸ ਵਾਰ ਵੀ ਜਾ ਰਿਹਾ ਦਿੱਲੀ ਅਤੇ, ਪਰ ਇੰਨਾ ਜ਼ਿਆਦਾ ਨਹੀਂ ਜਾ ਰਿਹਾ।
ਤੇ ਗਰਮੀ ਦੀ ਮਾਰ ਵੀ ਦੇਖਣ ਨੂੰ ਮਿਲ ਰਹੀ ਹੈ।
ਹਾਂਜੀ, ਗਰਮੀ ਦੀ ਮਾਰ ਤਾਂ ਹੈ ਜੀ। ਚਲੋ ਗਰਮੀ ਦਾ ਰੁੱਤ ਵਾਲਾ ਹੈਗਾ ਜੀ, ਟਮਾਟਰ ਇਹ ਮਾੜਾ ਮੋਟਾ ਚੱਲ ਜਾਂਦਾ ਜੀ, ਅਤੇ ਜਿਹੜਾ ਬੇਮੌਸਮੀ ਵਰਖਾ ਜੀ ਇਹਦੇ ਉਹ ਜ਼ਿਆਦਾ ਖਰਾਬ ਕਰਦੀ ਜੀ, ਕਿਉਂਕਿ ਤਿੰਨ ਚਾਰ ਵਾਰ ਲਗਾਤਾਰ ਕਾਫੀ ਵਰਖਾ ਹੋ ਗਈ ਇੱਥੇ।
ਲਗਭਗ ਕਿੰਨੇ ਕਿੰਨੇ ਦਾ ਤੁਹਾਡਾ ਨੁਕਸਾਨ ਹੋ ਗਿਆ ਇਸ ਵਾਰ?
ਇਸ ਵਾਰ ਤਾਂ ਸਾਡਾ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ, ਕਿਉਂਕਿ ਪਹਿਲਾਂ ਝੋਨੇ ਦੀ ਇਹ ਸਾਡੇ ਕੋਲੇ ਨਾ ਲੱਖ ਰੁਪਈਏ ਚ ਵਾਹਣ ਹੈ ਜੀ ਠੇਕੇ 'ਤੇ ਇਹ, ਅਤੇ ਪਹਿਲਾਂ ਝੋਨੇ ਚੌਦਾਂ ਪੰਦਰਾਂ ਦਾ ਮੰਡੀਆਂ 'ਚ ਰੁਲਦੇ ਰਹੇ ਅਤੇ ਉਹ ਖਰਾਬ ਹੋ ਗਏ ਮੰਡੀਆਂ ਦੇ ਵਿੱਚ, ਅਤੇ ਉਹਦਾ ਨੁਕਸਾਨ ਹੋਇਆ ਜੀ। ਉਸ ਤੋਂ ਬਾਅਦ ਅਸੀਂ ਅਕਤੂਬਰ 'ਚ ਗੋਭੀ ਲਈ, ਅਤੇ ਗੋਭੀ ਹੈ ਜਿਹੜੀ ਉਹ ਖੇ
ਇਕੱਲੇ ਟਮਾਟਰਾਂ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਹਜ਼ਾਰਾਂ ਲੱਖਾਂ 'ਚ ਕਿੰਨੇ 'ਚ ਨੁਕਸਾਨ ਹੋ ਗਿਆ?
ਨਹੀਂ, ਇਸ ਤਰ੍ਹਾਂ ਹੀ ਇਹਦਾ ਖਰਚਾ ਜਿਹੜਾ ਲੇਬਰ ਖਰਚਾ, ਤੇਲ ਦਾ ਖਰਚਾ, ਰੇਹ ਸਪਰੇਅ ਜਾਂ ਹੋਰ ਜਿਹੜੀ ਮਿਹਨਤ, ਉਹ ਸਾਰਾ ਲਗਭਗ ਕੁਛ ਤਾਂ ਠੇਕਾ ਪੈ ਜਾਂਦਾ ਜੀ ਸਾਨੂੰ। ਜੇ ਤਿੰਨ ਫਸਲਾਂ ਦਾ ਠੇਕਾ ਲਾਈਏ ਤਾਂ ਤੀਹ ਤੋਂ ਪੈਂਤੀ ਹਜ਼ਾਰ ਰੁਪਈਆ ਇੱਕ ਫਸਲ ਨੂੰ ਠੇਕਾ ਆਉਂਦਾ ਜੀ, ਅਤੇ ਲੱਖ ਰੁਪਈਆ ਜਾਂ ਸੱਠ ਸੱਤਰ ਹਜ਼ਾਰ ਰੁਪਈਆ ਇੱਕ ਫਸਲ ਦਾ ਖਰਚਾ ਹੋ ਜਾਂਦਾ ਜੀ ਇਹਦੇ।
ਯਾਰ ਖੜ ਜਾ, ਤੁਸੀਂ ਨਾ ਉਲਝਾਤਾ।
ਅਤੇ ਇਹੀ ਸਬਜ਼ੀਆਂ ਦੀ ਖੇਤੀ ਕਰਦੇ ਹਾਂ। ਸਾਡੇ ਜਿਹੜੇ ਬਜ਼ੁਰਗ ਆ ਜਿਹੜੇ ਉਹ ਕਰਦੇ ਹੁੰਦੇ ਸੀ, ਅਤੇ ਹੌਲੀ ਹੌਲੀ ਜਿਹੜਾ ਅਸੀਂ ਵੀ ਨਾਲ ਕਰਨ ਲੱਗ ਗਏ ਜੀ।
ਕਾਹਦੀ ਕਾਹਦੀ
ਅਸੀਂ ਸਬਜ਼ੀਆਂ ਦੀ ਖੇਤੀ ਕਰਦੇ ਹਾਂ ਜੀ, ਗੋਭੀ ਅਤੇ ਜ਼ਿਆਦਾ ਟਮਾਟਰ ਜੀ ਜ਼ਿਆਦਾਤਰ।
ਸਬਜ਼ੀ? ਟਮਾਟਰ ਨੂੰ ਇਸ ਵਾਰੀ ਕੀ ਦਿੱਕਤ ਆ ਗਈ ਹੈ?
ਟਮਾਟਰ ਨੂੰ ਆਹ ਜਿਹੜਾ ਰੌਲਾ ਪਿਆ ਜੀ ਜੰਗ ਦਾ ਜੀ, ਇਹਦਾ ਜ਼ਿਆਦਾ ਨੁਕਸਾਨ ਹੈ ਜੀ ਇਹਦਾ, ਕਿਉਂਕਿ ਇਸ ਨਾਲ ਟਮਾਟਰ ਪਹਿਲਾਂ ਕੰਮ ਵਧੀਆ ਚੱਲ ਪਿਆ ਸੀ, ਆਪਣਾ ਤਿੰਨ ਚਾਰ ਸੌ ਰੁਪਈਏ ਕਰੇਟ ਜਿਹੜਾ ਸਾਢੇ ਤਿੰਨ ਸੌ ਰੁਪਈਏ ਕਰੇਟ ਵਧੀਆ ਚੱਲਦਾ ਸੀ, ਅਤੇ ਮੁੜ ਕੇ ਆ ਜੰਗ ਦਾ ਰੌਲਾ ਪਿਆ, ਜਿਹੜਾ ਵਪਾਰੀ ਵਰਗ ਹੈ ਉਹ ਬੰਦ ਹੋ ਗਿਆ ਹੋਣਾ। ਜਿਹੜੇ ਡਰਾਈਵਰ ਵੀਰ ਸੀ ਉਹ ਵੀ ਨਹੀਂ ਮਾਲ ਲੈ ਕੇ ਆਏ, ਕਿਉਂਕਿ ਜ਼ਿਆਦਾ ਮਾਲ ਜੰਮੂ ਕਸ਼ਮੀਰ ਅਤੇ ਸ੍ਰੀਨਗਰ ਜਾਂਦੇ ਸੀ ਅਤੇ ਉੱਧਰ ਹੀ ਜ਼ਿਆਦਾ ਰੌਲਾ ਸੀ, ਇਸ ਕਰਕੇ ਤੜਵਾਈ ਨਹੀਂ ਹੋਇਆ ਖੇਤਾਂ ਦੇ ਵਿੱਚ। ਅਤੇ ਜਦੋਂ ਥੋੜ੍ਹਾ ਬਹੁਤਾ ਫੈਸਲਾ ਮਾੜਾ ਮੋਟਾ ਹੋਇਆ, ਜੰਗ ਦਾ ਹਟਿਆ, ਉਸ ਤੋਂ ਬਾਅਦ ਜਿਹੜੀ ਬੇਮੌਸਮੀ ਵਰਖਾ ਜਿਹੜੀ ਉਹ ਦੋ ਚਾਰ ਵਾਰੀ ਲਗਾਤਾਰ ਹੀ ਪੈ ਗਈ ਇੱਥੇ, ਗੜਿਆਂ ਦੀ ਵੀ ਮਾਰ ਪਈ, ਅਤੇ ਇਹਦੇ ਨਾਲ ਖੇਤਾਂ ਵਿੱਚ ਹੀ ਖਰਾਬ ਹੋ ਗਏ ਟਮਾਟਰ।
ਜੰਮੂ ਕਸ਼ਮੀਰ ਵਾਲੇ ਪਾਸੇ ਹੀ ਜਾਣੋ ਬੰਦ ਹੋਇਆ ਕਿ ਹੋਰ ਪਾਸੇ ਵੀ?
ਨਹੀਂ, ਹੋਰ ਪਾਸੇ ਬੰਦ ਹੋਇਆ, ਡਰਾਈਵਰ ਵੀ ਆਉਂਦੇ ਨਹੀਂ ਸੀ, ਨਾ ਹੀ ਵਪਾਰੀ ਕੋਈ ਆਇਆ ਸੀ।
ਕੀ ਕਿ- ਕਿਲੋ ਦੇ ਰੇਟ ਦਾ ਕੀ ਅ, ਹੋਣਾ ਹੈਗਾ, ਵਿਕਦਾ ਪਿਆ ਮਾਰਕੀਟ 'ਚ ਤੇ ਤੁਹਾਡੇ ਕੋਲੋਂ ਕੀ ਜਾਂਦਾ?
ਹੁਣ ਤਾਂ ਜਿਹੜਾ ਮੰਡੀਆਂ ਦੇ ਵਿੱਚ ਹੈ ਜੀ, ਇਹ ਤਾਂ ਆ ਜਿਹੜਾ ਅੱਜ ਦਾ ਰੇਟ ਹੈ ਜੀ, ਉਹ ਬਹੁਤ ਹੀ ਖਰਾਬ ਥੱਲੇ ਹੈ ਰੇਟ, ਬਹੁਤ ਘੱਟ ਰੇਟ ਹੈ ਜੀ।
ਕਿੰਨਾ?
ਜਿਹੜਾ ਅੱਸੀ ਤੋਂ ਨੱਬੇ ਰੁਪਈਏ, ਸੱਤਰ ਰੁਪਈਏ ਪ੍ਰਤੀ ਕ੍ਰੇਟ ਦੇ ਹਿਸਾਬ ਨਾਲ ਅੱਜ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਟਮਾਟਰ ਵਿਕਿਆ ਜੀ, ਜਿਹੜੇ ਸਾਡੇ ਪਿੰਡੋਂ ਗੱਡੀਆਂ ਗਈਆਂ ਸੀ। ਪੰਜਾਹ ਰੁਪਈਏ ਪ੍ਰਤੀ ਕ੍ਰੇਟ ਦਾ ਕਿਰਾਇਆ ਜੀ, ਤੀਹ ਤੋਂ ਪੈਂਤੀ ਰੁਪਈਏ ਲੇਬਰ ਦਾ ਖਰਚਾ ਜੀ, ਅੱਸੀ ਰੁਪਈਏ ਦਾ ਖਰਚਾ ਪੰਜਾਬ ਪੰਜਾਬ ਦੇ ਵਿੱਚ ਪੈ ਜਾਂਦਾ ਜੇਕਰ ਮੰਡੀ ਦੇ ਵਿੱਚ ਲੈ ਕੇ ਜਾਈਏ।
ਤੁਹਾਡਾ ਟਮਾਟਰ ਇੱਥੋਂ ਕਿੱਥੇ ਕਿੱਥੇ ਜਾਂਦਾ?
ਸਾਡਾ ਟਮਾਟਰ ਜੀ ਜ਼ਿਆਦਾਤਰ ਜੰਮੂ ਕਸ਼ਮੀਰ, ਸ੍ਰੀਨਗਰ ਇੱਧ ਇੱਧਰ ਜਾਂਦਾ ਜੀ, ਅਤੇ ਜਿਹੜਾ ਪੰਜਾਬ ਦੇ ਵਿੱਚ ਜਾਂਦਾ ਮੰਡੀਆਂ 'ਚ ਜਲੰਧਰ, ਲ ਲੁਧਿਆਣਾ ਅਤੇ ਅੰਮ੍ਰਿਤਸਰ ਜੀ, ਉਹ ਵੀ ਅਗਾਂਹ ਵਪਾਰੀ ਭਰਤੀ ਕਰਦੇ, ਜਾਂਦਾ ਉੱਧਰ ਹੀ ਹੈ ਜੀ।
ਦੇਸ਼ ਦੇ ਹੋਰ ਹੋਰ ਜਗ੍ਹਾ ਤੇ ਵੀ ਜਾਂਦਾ?
ਨਹੀਂ, ਪਹਿਲਾਂ ਇੱਕ ਦੋ ਸਾਲ rajsthan ਅਤੇ ਹਰਿਆਣਾ, ਹਾਂਸੀ, ਦਿੱਲੀ ਦਿੱਲੀ ਵੀ ਚੱਲਦਾ ਵਿੱਚ ਕਾਫੀ, ਇਸ ਵਾਰ ਵੀ ਜਾ ਰਿਹਾ ਦਿੱਲੀ ਅਤੇ, ਪਰ ਇੰਨਾ ਜ਼ਿਆਦਾ ਨਹੀਂ ਜਾ ਰਿਹਾ।
ਤੇ ਗਰਮੀ ਦੀ ਮਾਰ ਵੀ ਦੇਖਣ ਨੂੰ ਮਿਲ ਰਹੀ ਹੈ।
ਹਾਂਜੀ, ਗਰਮੀ ਦੀ ਮਾਰ ਤਾਂ ਹੈ ਜੀ। ਚਲੋ ਗਰਮੀ ਦੇ ਰੁੱਤ ਵਾਲਾ ਹੈਗਾ ਜੀ, ਟਮਾਟਰ ਇਹ ਮਾੜਾ ਮੋਟਾ ਚੱਲ ਜਾਂਦਾ ਜੀ, ਅਤੇ ਜਿਹੜਾ ਬੇਮੌਸਮੀ ਵਰਖਾ ਜੀ ਇਹਦੇ ਉਹ ਜ਼ਿਆਦਾ ਖਰਾਬ ਕਰਦੀ, ਕਿਉਂਕਿ ਤਿੰਨ ਚਾਰ ਵਾਰ ਲਗਾਤਾਰ ਕਾਫੀ ਵਰਖਾ ਹੋ ਗਈ ਇੱਥੇ।
ਲਗਭਗ ਕਿੰਨੇ ਕਿੰਨੇ ਦਾ ਤੁਹਾਡਾ ਨੁਕਸਾਨ ਹੋ ਗਿਆ ਇਸ ਵਾਰ?
ਇਸ ਵਾਰ ਤਾਂ ਸਾਡਾ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ, ਕਿਉਂਕਿ ਪਹਿਲਾਂ ਝੋਨੇ ਦੀ ਇਹ ਸਾਡੇ ਕੋਲੇ ਨਾ ਲੱਖ ਰੁਪਈਏ ਚ ਵਾਹਣ ਹੈ ਜੀ ਠੇਕੇ 'ਤੇ ਇਹ, ਅਤੇ ਪਹਿਲਾਂ ਝੋਨੇ ਚੌਦਾਂ ਪੰਦਰਾਂ ਦਾ ਮੰਡੀਆਂ 'ਚ ਰੁਲਦੇ ਰਹੇ ਅਤੇ ਉਹ ਖਰਾਬ ਹੋ ਗਏ ਮੰਡੀਆਂ ਦੇ ਵਿੱਚ, ਅਤੇ ਉਹਦਾ ਨੁਕਸਾਨ ਹੋਇਆ ਜੀ। ਉਸ ਤੋਂ ਬਾਅਦ ਅਸੀਂ ਅਕਤੂਬਰ 'ਚ ਗੋਭੀ ਲਈ, ਅਤੇ ਗੋਭੀ ਹੈ ਜਿਹੜੀ ਉਹ ਖੇ
ਇਕੱਲੇ ਟਮਾਟਰਾਂ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਹਜ਼ਾਰਾਂ ਲੱਖਾਂ 'ਚ ਕਿੰਨੇ 'ਚ ਨੁਕਸਾਨ ਹੋ ਗਿਆ?
ਨਹੀਂ, ਇਸ ਤਰ੍ਹਾਂ ਹੀ ਇਹਦਾ ਖਰਚਾ ਜਿਹੜਾ ਲੇਬਰ ਖਰਚਾ, ਤੇਲ ਦਾ ਖਰਚਾ, ਰੇਹ ਸਪਰੇਅ ਜਾਂ ਹੋਰ ਜਿਹੜੀ ਮਿਹਨਤ, ਉਹ ਸਾਰਾ ਲਗਭਗ ਕੁਛ ਤਾਂ ਠੇਕਾ ਪੈ ਜਾਂਦਾ ਜੀ ਸਾਨੂੰ। ਜੇ ਤਿੰਨ ਫਸਲਾਂ ਦਾ ਠੇਕਾ ਲਾਈਏ ਤਾਂ ਤੀਹ ਤੋਂ ਪੈਂਤੀ ਹਜ਼ਾਰ ਰੁਪਈਆ ਇੱਕ ਫਸਲ ਨੂੰ ਠੇਕਾ ਆਉਂਦਾ ਜੀ, ਅਤੇ ਲੱਖ ਰੁਪਈਆ ਜਾਂ ਸੱਠ ਸੱਤਰ ਹਜ਼ਾਰ ਰੁਪਈਆ ਇੱਕ ਫਸਲ ਦਾ ਖਰਚਾ ਹੋ ਜਾਂਦਾ ਜੀ ਇਹਦੇ।
ਯਾਰ ਖੜ ਜਾ, ਤੁਸੀਂ ਨਾ ਉਲਝਾਤਾ।
ਅਤੇ।